ਇੱਕ ਵਾਰ ਫਿਰ ਸਿੱਖਾਂ ਦੇ ਬੱਚਿਆਂ ਨਾਲ ਕੀਤਾ ਜਾ ਰਿਹਾ ਵਿਤਕਰਾ। ਕਿਹਾ ਜਾਂਦਾ ਹੈ ਕਿ ਸਿੱਖਾਂ ਦੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਆ, ਪਰ ਇੱਥੇ ਵੀ ਤੁਸੀਂ ਉਹਨਾਂ ਨੂੰ ਕੁਝ ਨਹੀਂ ਕਰਨ ਦਿੰਦੇ। ਜੇ ਉਹ ਅੰਮ੍ਰਿਤਧਾਰੀ ਸਿੱਖ ਬੱਚਾ ਕੋਈ ਪ੍ਰੀਖਿਆ ਦੇਣਾ ਚਾਹੁੰਦਾ ਹੈ, ਚਾਹੇ ਉਹ ਵੱਡੇ ਪੋਸਟਾਂ ਵਾਸਤੇ ਹੋਵੇ, ਕਿਸੇ ਜੱਜ ਵਾਸਤੇ ਹੋਵੇ ਜਾਂ ਸਿਵਲ ਸਰਵਿਸਿਜ਼ ਵਾਸਤੇ ਹੋਵੇ, ਉਹਨਾਂ ਨੂੰ ਰੋਕਿਆ ਜਾਂਦਾ ਹੈ ਕਿ ਕਕਾਰ ਪਾ ਕੇ ਉਹ ਪ੍ਰੀਖਿਆ ਦੇਣ ਤੋਂ। ਇਹੋ ਹੀ ਮਾਮਲਾ ਇੱਕ ਰਾਜਸਥਾਨ ਦੇ ਵਿੱਚ ਹੋਇਆ। ਰਾਜਸਥਾਨ ਦੇ ਜੈਪੁਰ ਹਾਈ ਕੋਰਟ ਦੇ ਸਿਵਲ ਜੱਜ ਪ੍ਰੀਖਿਆਵਾਂ ਦੇ ਵਿੱਚ ਸਿੱਖ ਬੱਚੀ ਨੂੰ, ਗੁਰਪ੍ਰੀਤ ਕੌਰ ਜਿਹੜੀ ਤਰਨਤਾਰਨ ਦੀ ਰਹਿਣ ਵਾਲੀ ਆ, ਤੇ ਉੱਥੇ ਦੀ ਬੱਚੀ ਨੂੰ ਉੱਥੇ ਕਕਾਰ ਪਾ ਕੇ ਪ੍ਰੀਖਿਆ ਦੇਣ ਤੋਂ ਰੋਕ ਦਿੱਤਾ ਗਿਆ।
ਜਦੋਂ ਦੀ ਇਹ ਸਰਕਾਰ ਬਣਨ ਜਾ ਰਹੀ ਸੀਗੀ,
ਹਾਂਜੀ,
ਉਦੋਂ ਹੀ ਅਲਵਰ ਦੀ ਸਟੇਜ ਤੋਂ ਬੀਜੇਪੀ ਨੇ ਅਨਾਉਂਸ ਕਰਤਾ ਸੀਗਾ ਵੀ ਗੁਰਦੁਆਰੇ ਜਿਹੜੇ ਦੇਸ਼ ਵਾਸਤੇ ਨਸੂਰ ਬਣ ਚੁ ਬਣ ਚੁੱਕੇ ਹਨ, ਜਦੋਂ ਵੀ ਇਹ ਸਰਕਾਰ ਬਣੀ ਇਹ ਗੁਰਦੁਆਰੇ ਢਹਿ ਢੇਰੀ। ਬੀਜੇਪੀ ਦੀ ਵਿਚਾਰਧਾਰਾ ਤੇ ਮਨਸ਼ਾ ਸਿੱਖਾਂ ਦੇ ਪ੍ਰਤੀ ਬੜੀ ਕਲੀਅਰ ਸੀਗੀ।
ਓਕੇ ਜੀ।
ਉੱਥੋਂ ਆਗਾਜ਼ ਹੋ ਗਿਆ ਸੀਗਾ ਕਿ ਜੇ ਸਰਕਾਰ ਬਣੀ ਤੇ ਉਦੋਂ ਸਿੱਖਾਂ ਹਸ਼ਰ ਕੀ ਹੋਊਗਾ।
ਰਿਹਾ ਤੇ ਦੇਖੋ ਤੁਸੀਂ ਆਉਣ ਵਾਲੇ ਬੱਚਿਆਂ ਤੇ ਕੀ ਅਸਰ ਪਊਗਾ। ਉਹ ਅੰਮ੍ਰਿਤਧਾਰੀ ਬੱਚੇ ਕੋਈ ਹੋਣ ਜਿਹੜੇ ਆਉਣ ਵਾਲੇ ਬੱਚਿਆਂ ਨੂੰ ਜਦੋਂ ਇਹ ਖਬਰਾਂ ਫੈਲਣਗੀਆਂ ਕਿ ਉਹ ਉਹਨਾਂ ਦੇ ਅੰਦਰ ਹੌਸਲਾ ਪੈਦਾ ਹੋ ਪਾਏਗਾ ਵੀ ਕਿੰਨੇ ਸਾਲ ਦੀ ਉਸ ਬੱਚੀ ਦੀ ਮਿਹਨਤ ਹੋਣੀ ਆ। ਤੁਸੀਂ ਇਕੱਲੀ ਇਹ ਗੱਲ ਨਾ ਨਾ ਕਰੋ ਪ੍ਰੀਖਿਆ ਦੇ ਵਿੱਚ ਉਹਨੂੰ ਰੋਕ ਦਿੱਤਾ ਗਿਆ, ਉਹਦਾ ਤਾਂ ਫਿਊਚਰ ਖਤਮ ਕਰ ਦਿੱਤਾ ਗਿਆ। ਕਿੰਨਾ ਕਿੰਨੀ ਵਿਚਾਰੇ ਨੇ ਜਿਹੜੀਆਂ ਜੱਜ ਦੀਆਂ ਸਟੱਡੀ, ਮਤਲਬ ਜੱਜ ਦੀ ਜਾਂ ਕਿਸੇ ਡਾਕਟਰ ਦੀ ਜਾਂ ਕਿਸੇ ਸੀ ਏਟ ਦਾ ਪੇਪਰ ਹੋਵੇ, ਉਹ ਕੋਈ ਛੋਟਾ ਮੋਟਾ ਮਤਲਬ ਮਾੜਾ ਮੋਟਾ ਬੱਚਾ ਨਹੀਂ ਦਿੰਦਾ, ਉਹ ਬਹੁਤ ਮਿਹਨਤ ਕਰਦਾ ਦਿਨ ਰਾਤ। ਇਸ ਬੱਚੀ ਦਾ ਤੇ ਫਿਊਚਰ ਖਤਮ ਕਰ ਦਿੱਤਾ। ਠੀਕ ਹੈ ਜੀ।
ਸਿੱਖ ਇਸ ਪੱਖੋਂ ਸੁਚੇਤ ਸੀਗੇ, ਸਿੱਖਾਂ ਨੇ ਬੜਾ ਵੱਡਾ ਵਿਦਰੋਹ ਕੀਤਾ, ਸਿੱਖ ਜਥੇਬੰਦੀਆਂ ਨੇ ਇੱਕ ਬੜੀ ਵੱਡੀ ਲੜਾਈ ਲੜੀ ਤੇ ਗੰਗਾਨਗਰ ਤੇ ਹਨੂੰਮਾਨਗੜ੍ਹ ਜਿੱਥੇ ਸਿੱਖ ਬੈਲਟ ਹੈ, ਇਹਦੇ ਚੋਂ ਗਿਆਰਾਂ ਚੋਂ ਅਸੀਂ ਨੌ ਸੀਟਾਂ ਬੀਜੇਪੀ ਨੂੰ ਹਰਾਤੀਆਂ,
ਹਾਂਜੀ, ਓਕੇ ਜੀ,
ਲੋਕ ਸਭਾ ਦੀ ਸੀਟ ਵੀ ਹਰਾਤੀ।
ਠੀਕ ਹੈ ਜੀ।
ਕਿਉਂਕਿ ਇਹਦਾ ਸਾਨੂੰ ਇਹਦਾ ਆਗਾਜ਼ ਹੋ ਗਿਆ ਸੀਗਾ ਵੀ ਕਿਸ ਸੋਚ ਦੀ ਮਾਲਕ ਹੈ ਤੇ ਕੀ ਭਾਣਾ ਵਰਤਾਊਗੀ ਰਾਜਸਥਾਨ ਸਿੱਖਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਿੱਖਾਂ ਦੇ ਬੱਚਿਆਂ ਨਾਲ ਕੀਤਾ ਜਾ ਰਿਹਾ ਵਿਤਕਰਾ। ਕਿਹਾ ਜਾਂਦਾ ਹੈ ਕਿ ਸਿੱਖਾਂ ਦੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਆ, ਪਰ ਇੱਥੇ ਵੀ ਤੁਸੀਂ ਉਹਨਾਂ ਨੂੰ ਕੁਝ ਨਹੀਂ ਕਰਨ ਦਿੰਦੇ। ਜੇ ਉਹ ਅੰਮ੍ਰਿਤਧਾਰੀ ਸਿੱਖ ਬੱਚਾ ਕੋਈ ਪ੍ਰੀਖਿਆ ਦੇਣਾ ਚਾਹੁੰਦਾ ਹੈ, ਚਾਹੇ ਉਹ ਵੱਡੇ ਪੋਸਟਾਂ ਵਾਸਤੇ ਹੋਵੇ, ਕਿਸੇ ਜੱਜ ਵਾਸਤੇ ਹੋਵੇ ਜਾਂ ਸਿਵਲ ਸਰਵਿਸਿਜ਼ ਵਾਸਤੇ ਹੋਵੇ, ਉਹਨਾਂ ਨੂੰ ਰੋਕਿਆ ਜਾਂਦਾ ਹੈ ਕਿ ਕਕਾਰ ਪਾ ਕੇ ਉਹ ਪ੍ਰੀਖਿਆ ਦੇਣ ਤੋਂ। ਇਹੋ ਹੀ ਮਾਮਲਾ ਇੱਕ ਰਾਜਸਥਾਨ ਦੇ ਵਿੱਚ ਹੋਇਆ। ਰਾਜਸਥਾਨ ਦੇ ਜੈਪੁਰ ਹਾਈ ਕੋਰਟ ਦੇ ਸਿਵਲ ਜੱਜ ਪ੍ਰੀਖਿਆਵਾਂ ਦੇ ਵਿੱਚ ਸਿੱਖ ਬੱਚੀ ਨੂੰ, ਗੁਰਪ੍ਰੀਤ ਕੌਰ ਜਿਹੜੀ ਤਰਨਤਾਰਨ ਦੀ ਰਹਿਣ ਵਾਲੀ ਆ, ਤੇ ਉੱਥੇ ਦੀ ਬੱਚੀ ਨੂੰ ਉੱਥੇ ਕਕਾਰ ਪਾ ਕੇ ਪ੍ਰੀਖਿਆ ਦੇਣ ਤੋਂ ਰੋਕ ਦਿੱਤਾ ਗਿਆ। ਇਹ ਬਹੁਤ ਵੱਡੀ ਗੱਲ ਹੈ। ਕਾਨੂੰਨੀ ਤੌਰ ਤੇ ਤਾਂ ਕਹਿੰਦੇ ਆ ਸਿੱਖਾਂ ਨੂੰ ਹੱਕ ਹੈ ਆਪਣੇ ਪੂਰੇ ਕਕਾਰ ਪਾ ਕੇ ਮਤਲਬ ਕਿ ਇੱਥੇ ਭਾਰਤ ਦੇਸ਼ ਵਿੱਚ ਰਹਿਣ ਦਾ ਔਰ ਹਰ ਚੀਜ਼ ਦਾ, ਸਰਵਿਸ ਦਾ ਯੂਜ਼ ਕਰਨ ਦਾ, ਵਰਤਣ ਦਾ। ਪਰ ਤੁਸੀਂ ਦੇਖ ਲਓ, ਇਹ ਦੂਸਰਾ ਮਾਮਲਾ ਹੈ। ਦੇਖਿਆ ਜਾਏ ਤਾਂ ਪਿਛਲੇ ਸਾਲ ਇੱਕ ਅੰਬਾਲਾ ਦੀ ਲਖਵਿੰਦਰ ਕੌਰ ਬੱਚੀ ਸੀ, ਉਹਨੂੰ ਵੀ ਕਕਾਰ ਪਾਏ ਸੀ ਉਹਨੇ ਪੂਰੇ ਤੇ ਉਹਨੂੰ ਉੱਥੇ ਰੋਕ ਦਿੱਤਾ ਗਿਆ। ਇਸ ਵਾਰ ਫਿਰ ਇਹੀ ਕੰਮ ਹੋਇਆ ਕਿ ਗੁਰਪ੍ਰੀਤ ਕੌਰ ਬੱਚੀ ਜਿਹੜੀ ਉੱਥੇ ਪੇਪਰ ਦੇਣ ਜਾਂਦੀ ਹੈ ਤੇ ਉੱਥੋਂ ਫਿਰ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ। ਦੇਖਿਆ ਜਾਏ ਤੇ ਬੜੀ ਵੱਡੀ ਗੱਲ ਹੈ ਕਿ ਉਸ ਬੱਚੀ ਵੀ ਨੇ ਦੱਸਿਆ, ਜਿਵੇਂ ਕਿ ਵੀਡੀਓ ਦੇ ਵਿੱਚ ਦੱਸਿਆ ਕਿ ਕਹਿੰਦੀ ਮੈਂ ਕੜਾ ਵੀ ਛੋਟਾ ਪਾ ਕੇ ਆਈ ਕਿ ਮੈਨੂੰ ਰੋਕ ਮਤਲਬ ਪਰੇਸ਼ਾਨ ਨਾ ਕੀਤਾ ਜਾਵੇ। ਜੇ ਮੈਂ ਕਿਰਪਾਨ ਪਾਈ ਹੋਈ ਆ, ਉਹ ਵੀ ਮੇਰੀ ਲਿਮਟਿਡ ਆ ਜੋ ਮੈਨੂੰ ਅਲਾਊਡ ਹੈ, ਠੀਕ ਹੈ ਜੀ। ਪਰ ਫਿਰ ਵੀ ਉਸ ਬੱਚੀ ਨੂੰ ਉਹਨਾਂ ਨੇ ਬੈਠਣ ਨਹੀਂ ਦਿੱਤਾ, ਜਦ ਕਿ ਪਿਛਲੀ ਵਾਰ ਕਿਹਾ ਗਿਆ ਸੀ ਕਿ ਐਸਜੀਪੀਸੀ ਨੇ ਮਿਲ ਕੇ ਸਾਰੀ ਮਤਲਬ ਕਿ ਕਾਰਵਾਈ ਕਰ ਦਿੱਤੀ ਹੈ। ਉਹ ਜਿਹੜੀ ਬੱਚੀ ਲਖਵਿੰਦਰ ਕੌਰ ਦਾ ਮਾਮਲਾ ਹੋਇਆ ਸੀ, ਸਾਰਾ ਕੁਝ ਉਹਨਾਂ ਨੂੰ ਦੱਸ ਦਿੱਤਾ ਗਿਆ, ਰਾਜਸਥਾਨ ਦੇ ਸਰਕਾਰ ਨੂੰ ਦੇ ਦਿੱਤਾ ਗਿਆ। ਜਿੱਥੇ ਦੇਖਿਆ ਜਾਏ ਤਾਂ ਸੀਐਮ ਸੈਣੀ ਦਾ, ਹਰਿਆਣੇ ਸੀਐਮ ਸੈਣੀ ਦਾ ਦੋ ਦਿਨ ਪਹਿਲਾਂ ਜਿਹੜਾ ਬਿਆਨ ਆਉਂਦਾ ਹੈ, ਜਿਹਦੇ ਵਿੱਚ ਉਹ ਸਾਰੀ ਗੱਲ ਕਰਦੇ ਕਿ ਸੀ ਏਟ ਦੇ ਪੇਪਰ ਨੇ, ਉਹਨਾਂ ਵਿੱਚ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ, ਅੰਮ੍ਰਿਤਧਾਰੀ ਜਿਹੜੇ ਬੱਚੇ ਹੋਣਗੇ, ਸਿੱਖਾਂ ਦੇ ਬੱਚੇ ਹੋਣਗੇ, ਉਹਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਊਗੀ। ਪਰ ਦੇਖੋ ਤੁਸੀਂ, ਦੂਸਰੇ ਦਿਨ ਹੀ ਆ ਜਿਹੜਾ ਮਾਮਲਾ ਜਿਹੜਾ ਕੱਲ੍ਹ ਦਾ ਹੈ, ਜਿਹਦੇ ਵਿੱਚ ਬੱਚੀ ਨੂੰ ਪੇਪਰ ਦੇਣ ਤੋਂ ਰੋਕ ਦਿੱਤਾ ਗਿਆ ਜੈਪੁਰ ਦੇ ਵਿੱਚ, ਉੱਥੇ ਵੀ ਬੀਜੇਪੀ ਹੀ ਸਰਕਾਰ ਹੈ। ਇੱਥੇ ਗੱਲ ਸਰਕਾਰ ਦੀ ਨਹੀਂ ਹੈਗੀ, ਸਿੱਖਾਂ ਦੇ ਹੱਕਾਂ ਦੀ ਗੱਲ ਹੈ। ਇਹ ਕਿਹਾ ਕੁਛ ਜਾਂਦਾ, ਸਿੱਖਾਂ ਵਾਸਤੇ ਕੀਤਾ ਕੁਛ ਜਾਂਦਾ, ਦਿਖਾਇਆ ਕੁਛ ਜਾਂਦਾ। ਤੇ ਤੁਸੀਂ ਦੇਖੋ, ਇਹ ਮਾਮਲੇ ਵਿੱਚ ਇੱਕ ਬਹੁਤ ਵੱਡੀ ਗੌਰ ਕਰਨ ਵਾਲੀ ਗੱਲ ਇੱਕ ਹੈ ਕਿ ਪੰਜਾਬ ਦੇ ਵਿੱਚੋਂ ਜੇ ਪਿਛਲੇ ਸਾਲ ਇੱਕ ਬੱਚੀ ਅੰਮ੍ਰਿਤਧਾਰੀ ਗਈ, ਸਮਝ ਲਓ, ਕਿਉਂਕਿ ਅੰਮ੍ਰਿਤਧਾਰੀ ਕਕਾਰ ਜੇ ਬੱਚੀ ਨੇ ਕਕਾਰ ਪਾਏ ਸੀ, ਇੱਕ ਬੱਚੀ ਤੁਹਾਡੀ ਸਿਵਲ ਜੱਜ ਵਾਸਤੇ ਪ੍ਰੀਖਿਆ ਦੇਣ ਵਾਸਤੇ ਪਿਛਲੇ ਸਾਲ ਗਈ ਸੀ ਔਰ ਇਸ ਸਾਲ ਵੀ ਇੱਕ ਹੀ ਬੱਚੀ ਗਈ। ਤੁਸੀਂ ਦੇਖੋ, ਤੁਹਾਡੀ ਇੱਕ ਬੱਚੀ ਨੂੰ ਹੀ ਉਹ ਸਿਵਲ ਸਰਵਿਸਿਜ਼ ਜੁਆਇਨ ਕਰਨ ਤੋਂ ਰੋਕ ਰਹੇ ਆ, ਨਾ ਉਹਨਾਂ ਨੂੰ ਪ੍ਰੀਖਿਆ ਦੇਣ ਤੋਂ ਰੋਕ ਰਹੇ ਆ, ਉਹਨਾਂ ਦਾ ਫਿਊਚਰ ਮਤਲਬ ਕਿ ਖਤਮ ਕੀਤਾ ਜਾ ਰਿਹਾ। ਤੇ ਦੇਖੋ ਤੁਸੀਂ ਆਉਣ ਵਾਲੇ ਬੱਚਿਆਂ ਤੇ ਕੀ ਅਸਰ ਪਊਗਾ। ਉਹ ਅੰਮ੍ਰਿਤਧਾਰੀ ਬੱਚੇ ਕੋਈ ਹੋਣ ਜਿਹੜੇ ਆਉਣ ਵਾਲੇ ਬੱਚਿਆਂ ਨੂੰ ਜਦੋਂ ਇਹ ਖਬਰਾਂ ਫੈਲਣਗੀਆਂ ਕਿ ਉਹ ਅਬ ਉਹਨਾਂ ਦੇ ਅੰਦਰ ਹੌਸਲਾ ਪੈਦਾ ਹੋ ਪਾਏਗਾ ਵੀ ਕਿੰਨੇ ਸਾਲ ਦੀ ਉਸ ਬੱਚੀ ਦੀ ਮਿਹਨਤ ਹੋਣੀ ਆ। ਤੁਸੀਂ ਇਕੱਲੀ ਇਹ ਗੱਲ ਨਾ ਨਾ ਕਰੋ ਪ੍ਰੀਖਿਆ ਦੇ ਵਿੱਚ ਉਹਨੂੰ ਰੋਕ ਦਿੱਤਾ ਗਿਆ, ਉਹਦਾ ਤਾਂ ਫਿਊਚਰ ਖਤਮ ਕਰ ਦਿੱਤਾ ਗਿਆ। ਕਿੰਨਾ ਕਿੰਨੀ ਵਿਚਾਰੇ ਨੇ ਜਿਹੜੀਆਂ ਜੱਜ ਦੀਆਂ ਸਟੱਡੀ, ਮਤਲਬ ਜੱਜ ਦੀ ਜਾਂ ਕਿਸੇ ਡਾਕਟਰ ਦੀ ਜਾਂ ਕਿਸੇ ਸੀ ਏਟ ਦਾ ਪੇਪਰ ਹੋਵੇ, ਉਹ ਕੋਈ ਛੋਟਾ ਮੋਟਾ ਮਤਲਬ ਮਾੜਾ ਮੋਟਾ ਬੱਚਾ ਨਹੀਂ ਦਿੰਦਾ, ਉਹ ਬਹੁਤ ਮਿਹਨਤ ਕਰਦਾ ਦਿਨ ਰਾਤ। ਇਸ ਬੱਚੀ ਦਾ ਤੇ ਫਿਊਚਰ ਖਤਮ ਕਰ ਦਿੱਤਾ। ਸਾਡੀ ਇੱਕ ਅੰਮ੍ਰਿਤਧਾਰੀ ਬੱਚੀ ਕੱਲ੍ਹ ਨੂੰ ਸਿਵਲ ਜੱਜ 'ਚ ਬਣ ਕੇ ਆਉਂਦੀ, ਉਹ ਚੰਗੇ ਫੈਸਲੇ ਕਰਦੀ ਜਾਂ ਸਿੱਖਾਂ ਦੀ ਗੱਲ ਕਰਦੀ ਜਾਂ ਲੋਕਾਂ ਦੇ ਭਲਾ ਕਰਦੀ, ਤੇ ਉਹਦੇ 'ਚ ਪਤਾ ਲੱਗਣਾ ਕਿ ਇੱਕ ਅੰਮ੍ਰਿਤਧਾਰੀ ਸਿੱਖ ਬੱਚੇ ਦਾ ਕੀ ਜੀਵਨ ਹੁੰਦਾ। ਤੇ ਇੱਥੇ ਤੁਸੀਂ ਦੇਖੋ ਕਦੇ ਕੱਲੀ ਹੁਣ ਤੁਹਾਡੇ ਨਾਲ ਆਪਾਂ ਗੱਲਬਾਤ ਕਰਾਂਗੇ, ਪਹਿਲਾਂ ਤੇ ਤੁਹਾਨੂੰ ਉੱਥੇ ਦੀ ਰਾਜਸਥਾਨ ਦੀ ਆਪਾਂ ਤੇਜਿੰਦਰ ਸਿੰਘ ਟੀਮਾਂ ਨਾਲ ਗੱਲਬਾਤ ਕਰਦੇ ਹਾਂ, ਕੋਲ ਤੇ ਲੈਂਦੇ ਹਾਂ ਤੇ ਪੂਰਾ ਮਾਮਲਾ ਤੁਹਾਨੂੰ ਸਾਂਝਾ ਕਰਾਂਗੇ ਤੇ ਦੱਸਾਂਗੇ ਵੀ ਹੋਇਆ ਕੀ ਹੈ, ਕਿੱਦਾਂ ਹੈ ਤੇ ਉੱਥੇ ਦੀ ਜਿਹੜੇ ਸਾਡੀ ਸਿੱਖ ਸੰਸਥਾਵਾਂ ਨੇ ਕੀ ਫੈਸਲੇ ਲਿੱਤੇ ਨੇ। ਤੇ ਐਸਜੀਪੀਸੀ ਨੇ ਵੀ ਹੁਣ ਜਥੇਦਾਰ ਸਾਹਿਬ ਨੇ ਇੱਕ ਬਿਆਨ ਦੇ ਦਿੱਤਾ ਵੀ ਉਸ ਬੱਚੀ ਨਾਲ ਗਲਤ ਕੀਤਾ ਗਿਆ, ਆਪਾਂ ਇਸ ਤੇ ਵੱਡਾ ਐਕਸ਼ਨ ਲਿੱਤਾ ਜਾਊਗਾ, ਗੱਲ ਕੀਤੀ ਜਾਊਗੀ ਸਰਕਾਰ ਨਾਲ। ਜਿਹੜੀ ਪਿਛਲੇ ਸਾਲ ਕੀਤੀ ਸੀ ਉਹ ਕਿੱਥੇ ਆ?
ਕਾਹਦਾ ਅਸਰ ਹੋਇਆ ਉਹਨਾਂ ਤੇ? ਫਿਰ ਉਹੀ ਕਰਕੇ ਦਿਖਾਤਾ ਨਾ। ਉਹਨਾਂ ਨੇ ਕਿਹਾ ਤੁਹਾਡਾ ਬੱਚਾ ਆਪਾਂ ਬਹਿਣ ਨਹੀਂ ਦੇਣਾ ਜੀ। ਤੁਸੀਂ ਸਮਝ ਲਓ ਇਸ ਗੱਲ ਨੂੰ, ਇਹ ਸਾਡੀ ਸਮਝ ਨਹੀਂ ਗੱਲ ਆ ਰਹੀ, ਆਪਾਂ ਬਸ ਅੱਖੋਂ ਪਰੋਖ ਸੁਣ ਕੇ ਬਸ ਹਾਂ ਜੀ ਖਬਰ ਫੈਲੀ। ਮੇਰੀ ਸੁਣੋ ਗੱਲ, ਸਭ ਤੋਂ ਵੱਡੀ ਗੱਲ ਆ, ਮੈਂ ਥੋੜ੍ਹੀ ਜਿਹੀ ਗੱਲ ਕਲੀਅਰ ਕਰਦਾ ਤੁਹਾਨੂੰ। ਜਦੋਂ ਬੱਚੇ ਦਾ ਹੁਣ ਉਸ ਬੱਚੇ ਦਾ ਫਿਊਚਰ ਖਤਮ ਹੋ ਗਿਆ, ਆਪਾਂ ਚਾਰ ਦਿਨ ਰੌਲਾ ਪਾਉਣਾ, ਪੇਪਰ ਵਰਕ ਹੋਣਾ, ਖਤਮ। ਮੈਂ ਕਹਿੰਦਾ ਉਸ ਬੱਚੀ ਕੋਲੋਂ ਪੇਪਰ ਦਵਾਇਆ ਜਾਵੇ, ਐਵੇਂ ਨਾ ਕੀਤਾ ਜਾਵੇ ਇਕੱਲਾ ਕਾਰਵਾਈ ਕਰਕੇ ਜੀ ਹਾਂ ਸਾਡੇ ਬੱਚਿਆਂ ਨੂੰ ਅਥਾਰਟੀ ਦਿਓ। ਕਿਉਂ ਅਥਾਰਟੀ ਮੰਗੀ ਹੈ ਜੀ? ਅਥਾਰਟੀ ਤੇ ਤੁਸੀਂ ਆਪਣੇ ਸੰਵਿਧਾਨ ਦੇ ਅਨੁਸਾਰ ਪੜ੍ਹੋ ਨਾ ਜਾ ਕੇ, ਪੱਚੀ ਵੀ ਧਾਰਾ ਧਾਰਾ ਪੜ੍ਹੋ। ਹਾਂ, ਜਦ ਸਾਨੂੰ ਸਿੱਖਾਂ ਨੂੰ ਅਲਾਊਡ ਹੈ ਤੇ ਸਾਨੂੰ ਕਾਨੂੰਨ ਦੱਸਣ ਦੀ ਕੀ ਲੋੜ ਹੈ? ਜੇ ਤੁਸੀਂ ਸਿੱਖਾਂ ਨੂੰ ਕਾਨੂੰਨ ਕਿਵੇਂ ਸਿਖਾ ਰਹੇ? ਤੁਸੀਂ ਸਿੱਖਾਂ ਦੇ ਬੱਚਿਆਂ ਨਾਲ ਵਿਤਕਰਾ ਕੀਤਾ ਜਾ ਰਿਹਾ। ਹੁਣ ਆਪਾਂ ਗੱਲਬਾਤ ਕਰਦੇ ਹਾਂ ਉੱਥੇ ਦੇ ਪ੍ਰਬੰਧਕਾਂ ਨਾਲ ਤੇ ਗੱਲਬਾਤ ਜਾਣਾਂਗੇ ਕੀ ਬਣਿਆ। ਆਪਾਂ ਕੋਲ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਦੇਖਦੇ ਹਾਂ ਉਹਨਾਂ ਨਾਲ ਗੱਲਬਾਤ ਕਰਕੇ ਪੂਰੀ। ਤੁਸੀਂ ਜੁੜੇ ਰਹੋ ਵੀਡੀਓ 'ਚ ਵਿੱਚ ਤੇ ਕੋਸ਼ਿਸ਼ ਕਰਾਂਗੇ ਵੀ ਕੀ ਗੱਲਬਾਤ ਹੋਈ ਆ, ਕਿੱਦਾਂ ਉਹਨਾਂ ਨੇ ਫੈਸਲੇ ਲਿੱਤੇ ਗਏ ਆ। ਪਰ ਇਹ ਬਹੁਤ ਮੰਦਭਾਗਾ ਹੈ, ਬਹੁਤ ਮੰਦਭਾਗਾ, ਬਹੁਤ ਗਲਤ ਹੋ ਰਿਹਾ ਕਿ ਸਾਡਾ ਸਾਲ ਦੇ ਵਿੱਚ ਇੱਕ ਬੱਚਾ ਵਿਚਾਰਾ, ਇੱਕ ਬੱਚਾ ਹਿਸਾਬ ਲਾ ਲਓ, ਬੜੇ ਦੁੱਖ ਦੀ ਗੱਲ ਹੈ, ਉਹ ਨਹੀਂ ਬੈਠਣ ਨਹੀਂ ਤੁਸੀਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ ਤੇਜਿੰਦਰ ਸਿੰਘ ਟੀਮਾ ਜੀ ਬੋਲ ਰਹੇ ਜੀ?
ਜੀ ਮਹਾਰਾਜ।
ਅ ਸਿੰਘ ਸਾਹਿਬ ਜੀ, ਤੁਸੀਂ ਰਾਜਸਥਾਨ ਤੋਂ ਹੋ ਨਾ?
ਜੀ ਮਾ
ਹਾਂਜੀ, ਆਪਾਂ ਗੱਲਬਾਤ ਕਰਨਾ ਚਾਹੁੰਦੇ ਹਾਂ ਜਿਹੜੀ ਬੱਚੀ ਗੁਰਪ੍ਰੀਤ ਦਾ ਜਿਹੜਾ ਮਾਮਲਾ ਹੈ ਉੱਥੇ ਹੋਇਆ ਜਿਹੜਾ, ਤੇ ਉਹ ਮਾਮਲਾ ਪਹਿਲਾਂ ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਦਿਓ ਤੇ ਫਿਰ ਤੁਹਾਡੇ ਵੱਲੋਂ ਕੀ ਮਤਲਬ ਐਕਸ਼ਨ ਲਿੱਤਾ ਜਾ ਰਿਹਾ, ਕਿਉਂਕਿ ਪਿਛਲੇ ਸਾਲ ਵੀ ਇੱਕ ਲਖਵਿੰਦਰ ਸਿੰਘ ਬੱਚੀ ਜਿਹੜੀ ਅੰਬਾਲਾ ਤੋਂ ਗਈ ਸੀ, ਉਹਨਾਂ ਨਾਲ ਇੱਕ ਵਾਕਿਆ ਵਾਪਰਿਆ ਸੀ, ਲਖਵਿੰਦਰ ਕੌਰ।
ਜੀ ਜੀ
ਤੇ ਹੁਣ ਤੁਸੀਂ ਇਹ ਦੱਸੋ ਕਿ ਹਰ ਸਾਲ ਜਦੋਂ ਕੋਈ ਵੀ ਸਾਡਾ ਇੱਕ ਬੱਚਾ ਅੰਮ੍ਰਿਤਧਾਰੀ ਉੱਧਰ ਨੂੰ ਮਤਲਬ ਪੇਪਰ ਦੇਣ, ਕਿਉਂਕਿ ਤੁਸੀਂ ਹਿਸਾਬ ਲਾ ਲਓ ਕਿੰਨੇ ਕੁ ਬੱਚੇ ਸਾਡੇ ਅੰਮ੍ਰਿਤਧਾਰੀ ਪੇਪਰ ਦੇ ਰਹੇ ਨੇ, ਇਹ ਸਭ ਤੋਂ ਵੱਡਾ ਸਵਾਲ ਬਣਦਾ। ਤਾਂ ਹੁਣ ਆਪਾਂ ਪਹਿਲਾਂ ਮਾਮਲੇ ਬਾਰੇ ਦੱਸੋ ਪਲੀਜ਼।
ਮੇਰੀ ਬੇਨਤੀ, ਜਦੋਂ ਦੀ ਇਹ ਸਰਕਾਰ ਬਣਨ ਜਾ ਰਹੀ ਸੀਗੀ
ਹਾਂਜੀ,
ਉਦੋਂ ਹੀ ਅਲਵਰ ਦੀ ਸਟੇਜ ਤੋਂ ਬੀਜੇਪੀ ਨੇ ਅਨਾਉਂਸ ਕਰਤਾ ਸੀਗਾ ਵੀ ਗੁਰਦੁਆਰੇ ਜਿਹੜੇ ਦੇਸ਼ ਵਾਸਤੇ ਨਸੂਰ ਬਣ ਚੁ ਬਣ ਚੁੱਕੇ ਹਨ, ਜਦੋਂ ਵੀ ਇਹ ਸਰਕਾਰ ਬਣੀ ਇਹ ਗੁਰਦੁਆਰੇ ਢਹਿ ਢੇਰੀ ਕਰ ਦਿੱਤੇ ਜਾਣਗੇ।
ਠੀਕ ਹੈ ਜੀ।
ਬੀਜੇਪੀ ਦੀ ਵਿਚਾਰਧਾਰਾ ਤੇ ਮਨਸ਼ਾ ਸਿੱਖਾਂ ਦੇ ਪ੍ਰਤੀ ਬੜੀ ਕਲੀਅਰ ਸੀਗੀ।
ਓਕੇ ਜੀ।
ਉੱਥੋਂ ਆਗਾਜ਼ ਹੋ ਗਿਆ ਸੀਗਾ ਕਿ ਜੇ ਸਰਕਾਰ ਬਣੀ ਤੇ ਉਦੋਂ ਸਿੱਖਾਂ ਹਸ਼ਰ ਕੀ ਹੋਊਗਾ।
ਠੀਕ ਹੈ ਜੀ।
ਸਿੱਖ ਇਸ ਪੱਖੋਂ ਸੁਚੇਤ ਸੀਗੇ, ਸਿੱਖਾਂ ਨੇ ਬੜਾ ਵੱਡਾ ਵਿਦਰੋਹ ਕੀਤਾ, ਸਿੱਖ ਜਥੇਬੰਦੀਆਂ ਨੇ ਇੱਕ ਬੜੀ ਵੱਡੀ ਲੜਾਈ ਲੜੀ ਤੇ ਗੰਗਾਨਗਰ ਤੇ ਹਨੂੰਮਾਨਗੜ੍ਹ ਜਿੱਥੇ ਸਿੱਖ ਬੈਲਟ ਹੈ, ਇਹਦੇ ਚੋਂ ਗਿਆਰਾਂ ਚੋਂ ਅਸੀਂ ਨੌ ਸੀਟਾਂ ਬੀਜੇਪੀ ਨੂੰ ਹਰਾਤੀਆਂ,
ਹਾਂਜੀ, ਓਕੇ ਜੀ।
ਲੋਕ ਸਭਾ ਦੀ ਸੀਟ ਵੀ ਹਰਾਤੀ,
ਠੀਕ ਹੈ ਜੀ।
ਕਿਉਂਕਿ ਇਹਦਾ ਸਾਨੂੰ ਇਹਦਾ ਆਗਾਜ਼ ਹੋ ਗਿਆ ਸੀ ਵੀ ਕਿਸ ਸੋਚ ਦੀ ਮਾਲਕ ਹੈ ਤੇ ਕੀ ਭਾਣਾ ਵਰਤਾਊਗੀ ਰਾਜਸਥਾਨ ਸਿੱਖਾਂ ਨਾਲ।
ਠੀਕ ਹੈ ਜੀ।
ਉਪਰੰਤ ਲੋਕ ਸਭਾ ਚੋਣਾਂ ਹੋਈਆਂ, ਉਦੋਂ ਵੀ ਇਹਨਾਂ ਨੇ ਜਿਹੜੇ ਅੰਮ੍ਰਿਤਧਾਰੀ ਸਿੱਖ ਸੀਗੇ ਉੱਥੇ ਅਨਾਉਂਸ ਕਰਤਾ ਕਿ ਕਿਰਪਾਨਾਂ ਲਾਹ ਕੇ ਵੋਟ ਪਾ ਸਕਦੇ ਹੋ, ਤੁਸੀਂ ਵੋਟ ਨਹੀਂ ਪਾ ਸਕਦੇ।
ਫਿਰ ਅਸੀਂ ਰੈਸ਼ ਨਗਰ ਪਹੁੰਚੇ, ਉੱਥੇ ਅਸੀਂ ਪੋਲਿੰਗ ਬੂਥ ਰੁਕਾਈ, ਪੋਲਿੰਗ ਬੂਥ ਬੰਦ ਕਰਾਏ, ਰੋਲਾ ਪਿਆ ਜੀ ਆ ਕੇ, ਫਿਰ ਪਰਮਿਸ਼ਨ ਮਿਲੀ।
ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਉਸ ਉਪਰੰਤ ਫਿਰ ਜੋਧਪੁਰ ਹੋਇਆ। ਇਸ ਤੋਂ ਪਹਿਲਾਂ ਦੋ ਮਹੀਨੇ ਪਹਿਲਾਂ ਜੈਪੁਰ ਫਿਰ ਇਸ ਤਰ੍ਹਾਂ ਸੀਗਾ ਵੀ ਬੱਚਿਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ।
ਹਾਂਜੀ। ਠੀਕ ਹੈ ਜੀ।
ਅੱਜ ਰਾਜਸਥਾਨ ਹਾਈ ਕੋਰਟ ਦੇ ਸਿਵਲ ਜੱਜ ਵੱਲੋਂ ਐਗਜ਼ਾਮ ਸੀਗੇ ਉੱਥੇ ਜੈਪੁਰ 'ਚ।
ਹਾਂਜੀ।
ਉਹਦੇ 'ਚ ਜਿਹੜੀ ਇੱਕ ਤਰਨਤਾਰਨ ਦੇ ਬੱਚੀ ਸੀਗੀ ਗੁਰਪ੍ਰੀਤ ਕੌਰ, ਇੱਕ ਦਿੱਲੀ ਦੀ ਐਡਵੋਕੇਟ ਸਿਮਰਨ ਕੌਰ ਸੀ, ਕਈ ਬੱਚੇ ਅੱਡ ਅੱਡ ਕਾਲਜਾਂ 'ਚ ਪੇਪਰ ਦੇਣ ਆਏ ਸੀਗੇ।
ਹਾਂਜੀ। ਠੀਕ ਹੈ ਜੀ।
ਉੱਥੇ ਉਹ ਬੱਚਿਆਂ ਨੂੰ ਫਿਰ ਰੋਕਿਆ ਗਿਆ, ਜਦਕਿ ਹਾਈ ਕੋਰਟ ਦੇ ਸਪਸ਼ਟ ਆਦੇਸ਼ ਹੈ ਕਿ ਆਰਟੀਕਲ ਪੱਚੀ ਦੇ ਤਹਿਤ ਸਿੱਖਾਂ ਨੂੰ ਕਿਰਪਾਨ ਪਾਉਣ ਦਾ ਅਧਿਕਾਰ ਹੈ ਤੇ ਇਹ ਕਿਰਪਾਨ ਨਹੀਂ ਉਤਾਰੀ ਜਾ ਸਕਦੀ।
ਹੂੰ ਹੂੰ। ਠੀਕ ਹੈ ਸਰ।
ਤੇ ਹਾਈ ਕੋਰਟ ਨੇ ਕਿਹਾ ਸੀ ਵੀ ਜਿਹੜੇ ਬੱਚੇ ਅੰਮ੍ਰਿਤਧਾਰੀ ਹੈ ਉਹ ਬੱਚੇ ਅੱਧਾ ਘੰਟਾ ਪਹਿਲਾਂ ਸੈਂਟਰ ਤੇ ਪਹੁੰਚਣਗੇ ਤਾਂ ਕਿ ਪ੍ਰੋਪਰ ਜਾਂਚ ਹੋ ਸਕੇ।
ਠੀਕ ਹੈ ਜੀ।
ਤੇ ਕਮਾਲ ਦੀ ਗੱਲ ਹੈ ਵੀ ਜਿਹੜੀ ਗੁਰਪ੍ਰੀਤ ਕੌਰ ਲੜਕੀ ਹੈ, ਇਹ ਨੌ ਵਜੇ ਸਭ ਤੋਂ ਇੱਕ ਨੰਬਰ ਤੇ ਅੱਗੇ ਅੱਗੇ ਖੜੀ ਸੀ ਲਾਈਨ 'ਚ ਆਪਣੇ ਆ।
ਹਾਂਜੀ।
ਉਸ ਤਰ੍ਹਾਂ ਸਿਮਰਨ ਕੌਰ ਵੀ ਸਮੇਂ ਤੋਂ ਪਹਿਲਾਂ ਪਹੁੰਚ ਚੁੱਕੀ ਸੀਗੀ।
ਹਾਂਜੀ।
ਇਹਦੇ ਨਾਲ ਸਾਡੇ ਕੋਲੇ ਗ੍ਰਹਿ ਮੰਤਰਾਲੇ ਦੇ ਸੀਗੇ, ਆਰਪੀਐਸਸੀ ਦਾ ਲੈਟਰ ਵੀ ਸੀਗਾ ਵੀ ਸਿੱਖ ਬੱਚਿਆਂ ਦੇ ਧਾਰਮਿਕ ਚਿੰਨ੍ਹ ਨਹੀਂ ਉਤਾਰੇ ਜਾ ਸਕਦੇ।
ਠੀਕ ਹੈ ਜੀ।
ਪਰ ਫਿਰਕਾ ਪ੍ਰਸਤ ਅਧਿਕਾਰੀਆਂ ਨੇ ਸੰਘ ਦੀ ਸ਼ਹਿ ਤੇ, ਆਰਐਸਐਸ ਦੀ ਸ਼ਹਿ ਤੇ, ਸਰਕਾਰ ਦੀ ਸ਼ਹਿ ਤੇ ਉੱਥੇ ਫਿਰ ਤੁਗਲਕੀ ਫਰਮਾਨ ਜਾਰੀ ਕਰਤਾ ਕਿ ਕਿਸੇ ਬੱਚੇ ਨੂੰ ਦਸਤਾਰ, ਕੜਾ ਤੇ ਕਿਰਪਾਨ ਪਾਉਣ ਦੀ ਇਜਾਜ਼ਤ ਨਹੀਂ ਹੈ, ਉਹ ਲਾਹ ਕੇ ਬਾਹਰ ਜਾਣਾ।
ਅੱਛਾ ਜੀ।
ਹੱਦ ਹੋ ਗਈ ਹੈ ਜਿੱਥੇ ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾ ਰਹੇ ਹਾਂ, ਜਿਨ੍ਹਾਂ ਨੇ ਜਨੇਊ ਦੀ ਤੇ ਤਿਲਕ ਦੀ ਰਾਖੀ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ।
ਹੂੰ ਹੂੰ।
ਦੂਸਰੇ ਬੰਨੇ ਦੇਖੋ, ਉਸੇ ਜਨੇਊ ਜਿਹੜੇ ਮਜਲੂਮ ਬਣ ਕੇ ਆਏ ਸੀਗੇ, ਅੱਜ ਉਹਨਾਂ ਦੇ ਵਾਰਸ ਸਿੱਖਾਂ ਦੀ ਕਿਰਪਾਨਾਂ ਉਤਾਰ ਰਹੇ ਆ।
ਹਾਂਜੀ।
ਇਹ ਦੇਸ਼ ਦੇ ਹਾਲਾਤ ਹੈ।
ਬਿਲ-
ਰਾਜਸਥਾਨ ਦੀ ਸਿੱਖ ਜਥੇਬੰਦੀਆਂ ਵੱਲੋਂ ਅਸੀਂ ਪਰਸੋਂ ਜੈਪੁਰ ਜਾ ਰਹੇ ਹਾਂ, ਸਰਕਾਰ ਨਾਲ ਆਰ ਪਾਰ ਦੀ ਗੱਲ ਕਰਾਂਗੇ। ਦੱਸੋ ਤੁਸੀਂ ਸਾਨੂੰ ਦੇਸ਼ ਦਾ ਨਾਗਰਿਕ ਸਮਝਦੇ ਹੋ ਜਾਂ ਨਹੀਂ ਸਮਝਦੇ?
ਬਿਲਕੁਲ ਜੀ।
ਕੀ ਸਿੱਖਾਂ ਨੂੰ ਦੇਸ਼ ਵਿੱਚ ਧਾਰਮਿਕ ਆਜ਼ਾਦੀ ਹੈ ਜਾਂ ਨਹੀਂ ਹੈ?
ਬਿਲਕੁਲ ਜੀ।
ਤੁਸੀਂ ਕਿਹੜੇ ਸੰਵਿਧਾਨ ਦੇ ਤਹਿਤ, ਕਿਹੜੇ ਅਧਿਕਾਰ ਦੇ ਤਹਿਤ ਸਾਨੂੰ ਵਾਰ-ਵਾਰ ਜ਼ਲੀਲ ਕਰ ਰਹੇ ਹੋ, ਵਾਰ-ਵਾਰ ਗੁਲਾਮੀ ਦਾ ਅਹਿਸਾਸ ਕਰਾ ਰਹੇ ਹੋ?
ਹੂੰ ਹੂੰ। ਬਿਲਕੁਲ ਜੀ।
ਰਾਜਸਥਾਨ ਦੀ ਸਿੱਖ ਜਥੇਬੰਦੀਆਂ ਆਪਣੇ ਅਕੀਦੇ ਪ੍ਰਤੀ, ਆਪਣੇ ਸਿਧਾਂਤ ਪ੍ਰਤੀ, ਆਪਣੇ ਗੁਰੂਆਂ ਦੇ ਦਰਸਾਏ ਰਾਹ ਦੇ ਪ੍ਰਤੀ ਅਡਿੱਗ ਹੈ। ਉਸੇ ਤਹਿਤ ਅਸੀਂ ਪਰਸੋਂ ਜੈਪੁਰ ਜਾ ਰਹੇ ਹਾਂ।
ਹੂੰ
ਪਰ ਅਫਸੋਸ ਇਸ ਗੱਲ ਦਾ ਹੈ, ਜਿਹੜੇ ਰਾਜਸਥਾਨ ਦੇ ਸਾਡੇ ਸਿੱਖ ਪ੍ਰਤੀਨਿਧੀ ਹੈ, ਜਿਹੜੇ ਬੀਜੇਪੀ ਦੇ ਐਮਐਲਏ ਹੈ ਦੋ, ਜਾਂ ਜਿਹੜੇ ਅਹੁਦੇਦਾਰ ਹੈ,
ਹੂੰ ਹੂੰ। ਹਾਂਜੀ। ਹਾਂਜੀ।
ਪਤਾ ਨਹੀਂ ਮੂੰਹ 'ਚ ਕਿਉਂ ਥੁੱਕ ਜਮਾ ਕੇ ਬੈਠੇ ਆ, ਮੂੰਹ 'ਚ ਘੁੰਗਣੀਆਂ ਪਾ ਲਈਆਂ ਉਹਨਾਂ ਨੇ। ਨਾ ਤਾਂ ਉਦੋਂ ਬੋਲੇ ਵੀ ਸਿੱਖ ਨਸੂਰ ਬਣ ਚੁੱਕੇ ਆ ਗੁਰਦੁਆਰੇ, ਉਦੋਂ ਬੋਲੇ ਨਾ ਹੁਣ ਬੋਲ ਰਹੇ ਆ।
ਹਾਂਜੀ।
ਇਹ ਲੋਕਾਂ ਨੂੰ ਅੱਜ ਵੀ ਅਸੀਂ ਇੱਕ ਪੋਸਟਰ ਦੱਸਿਆ ਹੈ ਵੀ ਤੁਸੀਂ ਰਾਜ ਸੱਤਾ ਦਾ ਸੁੱਖ ਤਲਵੇ ਚੱਟ ਕੇ ਪੰਜ ਸਾਲ ਤੱਕ ਮਨਾ ਸਕਦੇ ਹੋ, ਬਾਕੀ ਤਾਂ ਉਮਰ ਤੁਸੀਂ ਕੌਮ ਵਿੱਚ ਕਲੰਕਿਤ ਰਹੋਗੇ ਤੇ ਜਿੱਲਤ ਦੀ ਜ਼ਿੰਦਗੀ ਜੀਓਗੇ ਜੇ ਤੁਸੀਂ ਕੌਮ ਨਾਲ ਨਾ ਖੜੇ ਹੋਏ।
ਇਹ ਹੂੰ ਹੂੰ।
ਇਹੀ ਗੱਲ ਸਰਕਾਰ ਨੂੰ ਦੱਸਣ ਜਾ ਰਹੇ ਹਾਂ।
ਹੂੰ ਹੂੰ।
ਜੇ ਤੁਸੀਂ ਧੱਕਾ ਜਾਂ ਵਧੀਕੀਆਂ ਕੀਤੀਆਂ ਤੇ ਨਤੀਜੇ ਸਰਕਾਰ ਵਾਸਤੇ ਨਹੀਂ, ਸੈਂਟਰ ਵਾਸਤੇ ਵੀ ਘਾਤਕ ਹੋਣਗੇ।
ਹੂੰ ਹੂੰ। ਬਿਲਕੁਲ।
ਤੇਜਿੰਦਰ ਸਿੰਘ ਤੇਜਿੰਦਰ ਸਿੰਘ ਜੀ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਪਰ ਉਸ ਤੋਂ ਪਹਿਲਾਂ ਤੁਸੀਂ ਦੇਖੋ ਸਾਡੇ ਬੱਚਿਆਂ ਨੂੰ ਕਿਸ ਆਧਾਰ ਤੇ ਇਹ ਇਸ ਪਹਿਲੀ ਗੱਲ ਤੇ ਕਹਿੰਦੇ ਨੇ ਵੀ ਸਿੱਖਾਂ ਇਹ ਸਿੱਖ ਇੱਕ ਜਰਾਏ ਕੌਮ ਸੀ, ਉੱਨੀ ਸੌ ਪੰਜਾਹ ਦੇ ਵਿੱਚ ਕਹਿ ਦਿੱਤਾ ਗਿਆ ਸੀ, ਪਰ ਉਸ ਚੀਜ਼ ਨੂੰ ਅੱਜ ਤੱਕ ਇਹ ਬਿਲਕੁਲ ਲਾਗੂ ਕਰ ਚੁੱਕੇ ਨੇ।
ਜੀ
ਉਹ ਸਾਨੂੰ ਦਿਖ ਰਿਹਾ ਕਿ ਸਿੱਖ ਬੱਚਿਆਂ ਨੂੰ ਕਿਸੇ ਪਾਸੇ ਵੀ, ਚਾਹੇ ਕਿਸੇ ਵੀ ਲਾਈਨ ਦੇ ਵਿੱਚ, ਸਿਵਲ ਸਰਵਿਸ ਦੇ ਵਿੱਚ, ਮੈਂ ਕਹਿੰਦਾ ਹਰ ਪਾਸੇ ਪਰੇਸ਼ਾਨ ਕੀਤਾ ਜਾਂਦਾ ਹੈ, ਕੜੇ ਤੁੜਵਾਏ ਜਾਂਦੇ ਨੇ ਇਹਨਾਂ ਕੋਲੋਂ।
ਜੀ
ਇਹ ਕੋਈ ਇਹ ਰਾਜਸਥਾਨ ਦੀ ਘਟਨਾਵਾਂ ਨਹੀਂ ਹੈਗੀ, ਹਰਿਆਣੇ ਦੇ ਵਿੱਚ ਵੀ ਅੱਜ ਹਰਿਆਣੇ ਦੇ ਵਿੱਚ ਵੀ ਅੱਜ ਇਹ ਘਟਨਾ ਹੋਈ ਇੱਕ। ਹਿਸਾਰ ਦੇ ਵਿੱਚ ਸੀ ਈ ਅੱਠ ਦਾ ਪੇਪਰ ਸੀ, ਉੱਥੇ ਇੱਕ ਸਿੱਖ ਨੌਜਵਾਨ ਬੱਚੇ ਨੂੰ ਕਕਾਰ ਪਾ ਕੇ ਜਾਣ ਤੋਂ ਰੋਕਿਆ ਗਿਆ, ਜਦ ਕਿ ਸੀਐਮ ਸਾਹਿਬ ਇੱਕ ਦਿਨ ਪਹਿਲਾਂ ਇਹ ਬਿਆਨ ਜਾਰੀ ਕਰਦੇ ਆ ਅਖਬਾਰਾਂ ਦੇ ਵਿੱਚ ਵੀ, ਨਿਊਜ਼ ਦੇ ਵਿੱਚ ਵੀ, ਸੀਐਮ ਸਾਹਿਬ ਸੈਣੀ ਸਾਹਿਬ ਜਿਹੜੇ ਹਰਿਆਣੇ ਦੇ ਨੇ, ਉਹ ਜਾਰੀ ਕਰਦੇ ਨੇ ਕਿ ਹਰ ਬੱਚੇ ਨੂੰ, ਜਿਹੜਾ ਗੁਰਸਿੱਖ ਬੱਚਾ ਜਾਂ ਅੰਮ੍ਰਿਤਧਾਰੀ ਬੱਚਾ ਹੈ, ਉਹਨੂੰ ਕਿਸੇ ਪ੍ਰਕਾਰ ਦੀ ਤੰਗੀ ਨਹੀਂ ਆਏਗੀ ਸੀ ਈ ਅੱਠ ਦੇ ਪੇਪਰ ਦੇ ਵਿੱਚ ਜਾਣ 'ਚ, ਨਾ ਉਹਨੂੰ ਕਕਾਰਾਂ ਤੋਂ ਰੋਕਿਆ ਜਾਊਗਾ। ਪਰ ਤੁਸੀਂ ਦੇਖੋ ਤੁਸੀਂ ਦੇਖੋ ਕਿ ਉਸੇ ਟਾਈਮ, ਉਸੇ ਦਿਨ, ਅਗਲੇ ਦਿਨ ਤਾਂ ਇਹ ਕਿਹੜੀ ਘਟਨਾ ਹੋ ਜਾਂਦੀ ਹੈ ਕਿ ਉਸ ਬੱਚੇ ਨੂੰ ਰੋਕ ਦਿੱਤਾ ਜਾਂਦਾ। ਪਰ ਉੱਥੇ ਹੀ ਜਿਹੜਾ ਐਸਜੀਪੀਸੀ ਦੇ ਸਾਬਕਾ ਮੈਂਬਰ ਸੀ ਸਰਬਜੀਤ ਸਿੰਘ, ਮੈਂ ਦੱਸਣਾ ਚਾਹਾਂਗਾ ਤੁਹਾਨੂੰ, ਉਹਨਾਂ ਦਾ ਨਾਮ ਸੀ ਸੁਖਰਾ ਸੁਖਸਾਗਰ ਸਿੰਘ ਜੀ, ਉਹਨਾਂ ਨਾਲ ਵਿਰੋਧ ਕੀਤਾ ਜਾਂਦਾ ਔਨ the spot, ਤੇ ਉਹ ਫਿਰ ਉਹ ਕਹਿੰਦਾ ਮੈਂ ਧਰਨਾ ਲਾਉਂਗਾ, ਤੇ ਫਿਰ ਉਸ ਬੱਚੇ ਨੂੰ ਐਂਟਰੀ ਦਿੱਤੀ ਜਾਂਦੀ ਹੈ। ਤੁਸੀਂ ਦੇਖੋ ਇਹ ਸਭ ਕੁਝ ਹੋ ਰਿਹਾ ਹੈ ਕਿ ਉੱਥੇ ਜੇ ਬੱਚੇ ਕੋਲ ਕੋਈ ਪਾਵਰ ਨਾ ਹੋਵੇ ਤਾਂ ਉਹ ਬੱਚੇ ਦੀ ਕੀ ਹਾਲਤ ਹੋਊਗੀ। ਹੁਣ ਜਿਵੇਂ ਬੱਚੀ ਨੂੰ ਉਹਨਾਂ ਨੇ ਵਾਪਸ ਮੋੜ ਦਿੱਤਾ, ਉਹਦਾ ਫਿਊਚਰ ਖਤਮ ਕਰ ਦਿੱਤਾ ਸਰ ਉਹਨਾਂ ਨੇ।
ਭਾਜੀ ਭਾਜੀ ਮੈਂ ਇੱਕ ਬੇਨਤੀ ਕਰਾਂ, ਕਾਂਗਰਸ ਨੇ ਕੌਮ ਦੇ ਉੱਤੇ ਟੈਂਕਾਂ ਤੋਪਾਂ ਚੜਾ ਕੇ ਵੇਖ ਲਈਆਂ, ਲੱਖਾਂ ਹਜ਼ਾਰਾਂ ਲੋਕ ਸ਼ਹੀਦ ਕਰਤੇ, ਦਰਬਾਰ ਸਾਹਿਬ ਢਹਿ ਕਰਕੇ ਵੇਖ ਲਿਆ, ਸਿੱਖ ਕੌਮ ਨਹੀਂ ਮਰੀ। ਉਹਨਾਂ ਪਤਾ ਲੱਗਿਆ ਵੀ ਸਿੱਖ ਸਿਧਾਂਤ ਨਾਲ ਬੱਝੇ ਆ। ਹੁਣ ਇਹ ਕੌਮ ਦੇ ਸਿਧਾਂਤਾਂ ਤੇ ਵਾਰ ਕਰ ਰਹੇ ਆ। ਇਹ ਹੁਣ ਚਾਹੁੰਦੇ ਨਹੀਂ ਵੀ ਕੌਮ ਦੀ ਜਿਹੜੀ ਇਹ ਪਨੀਰੀ ਹੈ, ਕੌਮ ਦੀ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਹ ਕੋਈ ਮੁਕਾਮ ਹਾਸਲ ਕਰੇ।
ਬਿਲਕੁਲ ਜੀ,
ਇਸ ਕਰਕੇ ਸਾਨੂੰ ਬੜੇ ਬੜੀ ਡੂੰਘੀ ਸਾਜ਼ਿਸ਼ ਦੇ ਤਹਿਤ ਇਹ ਕੌਮ ਦਾ ਘਾਣ ਕਰ ਰਹੇ ਆ। ਇਹਦੇ ਵਿੱਚ ਦੇਖੋ ਕਮਾਲ ਦੀ ਗੱਲ ਹੈ ਵੀ ਨਾ ਤਾਂ ਹਰਿਆਣਾ ਕਮੇਟੀ ਹੈ ਜਿਹੜੀ ਅੱਜ ਵੀ ਇਹ ਬੀਜੇਪੀ ਦੀ ਝੋਲੀ ਚੁੱਕ ਬਣੀ ਹੋਈ ਹੈ, ਦਿੱਲੀ ਕਮੇਟੀ ਬੀਜੇਪੀ ਦੀ ਝੋਲੀ ਚੁੱਕ ਬਣੀ ਹੋਈ ਹੈ।
ਬਿਲਕੁਲ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਕਮੇਟੀਆਂ ਜਿਹੜੀ ਬੀਜੇਪੀ ਦੀ ਝੋਲੀ ਚੁੱਕ ਬਣੀ ਹੈ, ਬੀਜੇਪੀ ਦੇ ਗੀਤ ਗਾਉਂਦੀਆਂ, ਮੁਖਰ ਹੋ ਕੇ ਇਸ ਗੱਲ ਦਾ ਵਿਰੋਧ ਨਹੀਂ ਕਰ ਰਹੀਆਂ, ਸਿਰਫ ਉੱਪਰੀ ਤੌਰ ਤੇ ਫਾਰਮੈਲਿਟੀ ਤੌਰ ਤੇ ਕਰਦੇ ਜੀ ਗਲਤ ਹੋਇਆ ਜੀ। ਜੇ ਗਲਤ ਹੋਇਆ ਤਾਂ ਜ਼ਿੰਮੇਵਾਰ ਕੌਣ ਹੈ?
ਬਿਲਕੁਲ
ਇਹਦੀ ਜ਼ਿੰਮੇਵਾਰੀ ਕੌਣ ਚੱਕੂਗਾ?
ਬਿਲਕੁਲ,
ਕੀ ਬੱਚਿਆਂ ਦੇ ਜਿਹੜੇ ਪੰਜ ਪੰਜ ਸਾਲ ਬੱਚੇ ਲਾ ਕੇ ਪੜ੍ਹੇ ਆ, ਜਿਹੜੇ ਬੱਚਿਆਂ ਦੇ ਲੱਖਾਂ ਰੁਪਏ ਬਰਬਾਦ ਹੋ ਗਏ, ਬੱਚਿਆਂ ਦਾ ਫਿਊਚਰ ਖਤਮ ਹੋ ਗਿਆ, ਉਹਦੀ ਜ਼ਿੰਮੇਵਾਰੀ ਕਿਹਦੀ ਹੈ?
ਹਾਂ ਬਿਲਕੁਲ ਸਰ। ਇੱਥੇ ਮੈਂ ਹੁਣ ਪੁਆਇੰਟ ਤੁਹਾਨੂੰ ਦੱਸਣਾ ਚਾਹਾਂਗਾ ਵੀ ਬਿਲਕੁਲ ਤੁਸੀਂ ਰਾਈਟ ਗੱਲ ਕਰ ਰਹੇ ਹੋ ਕਿ ਇਹ ਇਕੱਲਾ ਕਹਿ ਰਹੇ ਨੇ ਵੀ ਬਸ ਉਹ ਗਲਤ ਹੋ ਗਿਆ, ਗਲਤ ਹੋ ਗਿਆ। ਜਿਹੜੇ ਬੱਚੇ ਦਾ ਫਿਊਚਰ ਖਤਮ ਹੋ ਗਿਆ, ਪੰਜ ਸਾਲ ਉਹਨੇ ਪੜ੍ਹਾਈ ਕੀਤੀ, ਉਹਨੇ ਇੰਨੇ ਸਾਲ ਸਟੱਡੀ ਕਰਕੇ ਗਿਆ, ਕੱਲ ਨੂੰ ਉਹ ਸਿਵਲ ਸਰਵਿਸ ਦੇ ਵਿੱਚ ਅਫਸਰ ਬਣ ਕੇ ਸਾਡਾ ਬੱਚਾ ਸਾਹਮਣੇ ਆਉਂਦਾ, ਦੂਸਰੇ ਬੱਚੇ ਦੇਖ ਕੇ ਉਹਨਾਂ ਦਾ ਉਹਨਾਂ ਦਾ ਖਤਮ ਹੋ ਗਿਆ ਫਿਊਚਰ। ਦੂਸਰੇ ਬੱਚੇ ਤਾਂ ਤਿਆਰੀ ਨਹੀਂ ਕਰਨ ਲੱਗੇ ਕਿ ਉਹ ਅੰਮ੍ਰਿਤਧਾਰੀ ਹੋਊਗਾ, ਉਹ ਕਹੂਗਾ ਨਹੀਂ ਮੈਨੂੰ ਤਾਂ ਬਹਿਣ ਹੀ ਨਹੀਂ ਦੇਣਾ ਇਹਨਾਂ ਨੇ, ਕਿਉਂ ਮੈਂ ਖਰਾਬ ਕਰਾਂ ਟਾਈਮ, ਮੈਂ ਚੱਲਿਆ ਵਿਦੇਸ਼ ਨੂੰ। ਇਹੀ ਹੋਊਗਾ ਨਾ ਭਾਈ ਸਾਹਿਬ, ਮਤਲਬ ਕਿ ਤੁਹਾਡਾ ਮਾਈਂਡ ਆਟੋਮੈਟਿਕ ਡਾਇਵਰਟ ਕੀਤਾ ਜਾ ਰਿਹਾ, ਵੀ ਤੋੜਿਆ ਜਾ ਰਿਹਾ ਹੌਸਲਾ ਬੱਚਿਆਂ ਦਾ।
ਬਿਲਕੁਲ ਇਹੀ ਹੋ ਰਿਹਾ ਸਾਡੀ ਕੌਮ ਦੀ ਤਰਾਸਦੀ ਹੈ, ਸਾਡੀ ਕੌਮ ਅੱਜ ਵੀ ਲਾਮਬੰਦ ਨਹੀਂ ਹੋ ਰਹੀ।
ਬਿਲਕੁਲ ਜੀ,
ਅੱਜ ਵੀ ਅਸੀਂ ਧੜਿਆਂ 'ਚ ਵੰਡੇ ਬੈਠੇ ਹਾਂ।
ਬਿਲਕੁਲ
ਇਹ ਸ਼ੁਕਰ ਹੈ ਦਾਤੇ ਦਾ, ਮੈਂ ਸਮਝਦਾ ਵੀ ਅਸੀਂ ਰਾਜਸਥਾਨ ਬੈਠੇ ਹਾਂ ਤੇ ਸਾਰੇ ਸਿੱਖ ਇਕੱਠੇ ਆ, ਜਥੇਬੰਦੀਆਂ ਲਾਮਬੰਦ ਹੈ, ਇੱਕ ਇਹ ਧੁਰੇ ਤਾਂ ਬੱਝੀ ਹੋਈਆਂ ਆ ਕੇ।
ਬਿਲਕੁਲ ਜੀ।
ਪੰਜਾਬ ਨੂੰ ਇਕੱਠੇ ਹੋਣਾ ਪੈਣਾ। ਜੇ ਪੰਜਾਬ ਮਜ਼ਬੂਤ ਹੋਊਗਾ ਤੇ ਪੰਜਾਬ ਤੋਂ ਬਾਹਰ ਬੈਠੇ ਸਿੱਖ ਮਜ਼ਬੂਤ ਹੈ।
ਦੇਖੋ ਤੁਸੀਂ ਐਸਜੀਪੀਸੀ ਸੰਸਥਾ ਕੀ ਕਰ ਰਹੀ ਸਾਡੀ?
ਪੰਜਾਬ ਸਾਡਾ ਪੇਕਾ ਹੈ।
ਐਸਜੀਪੀਸੀ ਪਿਛਲੇ ਸਾਲ ਜੈਪੁਰ ਦੇ ਕਹਿੰਦੇ ਜਦੋਂ ਪਿਛਲੀ ਵਾਰ ਹੋਇਆ ਸੀ ਮਾਮਲਾ ਤੇ ਆਪਾਂ ਲਿਖ ਕੇ ਦੇ ਆਏ ਸੀ। ਤੁਹਾਡੇ ਲਿਖੇ ਦਾ ਫਾਇਦਾ ਕੀ ਹੈ ਜੀ? ਜਥੇਦਾਰ ਸਾਹਿਬ ਬਿਆਨ ਦੇ ਰਹੇ ਅੱਜ ਸਾਡੇ ਵੀ ਕਹਿ ਰਹੇ ਜੀ ਆ ਬੱਚੀ ਨਾਲ ਆਪਾਂ ਧੱਕਾ ਹੋਇਆ, ਆਪਾਂ ਕਾਰਵਾਈ ਕਰਾਂਗੇ, ਸਭ ਕੁਝ ਕਰਾਂਗੇ ਇਦਾਂ, ਪਰ ਤੁਸੀਂ ਇਹ ਨਹੀਂ ਕਹਿ ਰਹੇ ਵੀ ਉਸ ਬੱਚੀ ਨੂੰ ਪੇਪਰ ਵੀ ਦਵਾਇਆ ਜਾਊਗਾ। ਹੁਣ ਇਵੇਂ ਨਹੀਂ ਕੱਲਾ ਮਾਮਲਾ ਨਹੀਂ ਖਤਮ ਕੀਤਾ ਜਾਊਗਾ, ਆਪਾਂ ਪੇਪਰ ਵੀ ਦਵਾਉਣਾ ਉਸ ਬੱਚੀ ਨੂੰ।
ਪਤਾ ਕੀ ਜੀ,
ਇਹ ਗੱਲ ਕੋਈ ਨਹੀਂ ਕਰ ਰਿਹਾ।
ਸਾਨੂੰ ਬਿਲਕੁਲ ਜੀ, ਸਾਨੂੰ ਇਹ ਗੱਲ ਨੂੰ ਠੱਲ ਪਾਉਣ ਵਾਸਤੇ ਸਿਰਫ ਨਿੰਦਾ ਜਾਂ ਧਰਨੇ ਨਹੀਂ, ਸਾਨੂੰ ਕੋਈ ਨਾ ਕੋਈ ਐਕਸ਼ਨ ਪ੍ਰੋਗਰਾਮ ਲਿਖਣਾ ਪੈਣਾ ਹੈ।
ਹੂੰ ਬਿਲਕੁਲ ਜੀ,
ਪ੍ਰੋਗਰਾਮ ਤਾਂ ਸਾਨੂੰ ਕੋਈ ਮੁਕਾਮ ਹਾਸਲ ਹੋਊਗਾ।
ਬਿਲਕੁਲ ਜੀ,
ਠੀਕ ਹੈ, ਅਸੀਂ ਇਸੇ ਸੋਚ ਨਾਲ ਜੈਪੁਰ ਜਾ ਰਹੇ ਹਾਂ, ਗੁਰੂ ਪਾਤਸ਼ਾਹ ਭਲੀ ਕਰਨਗੇ।
ਬਿਲਕੁਲ ਜੀ। ਧੰਨਵਾਦ ਤੁਹਾਡਾ। ਇਹ ਜੈਪੁਰ ਤੁਸੀਂ ਫਿਰ ਜਾਓਗੇ ਤੇ ਮਾਨ ਨਾਲ ਤੁਸੀਂ ਜਿਹੜੀ ਜਾਣਕਾਰੀ ਸਾਡੇ ਨਾਲ, ਆਪਾਂ ਤੁਹਾਡੇ ਨਾਲ ਫਿਰ ਗੱਲਬਾਤ ਕਰਾਂਗੇ ਤੇ ਲੋਕ ਸੰਗਤ ਤੱਕ ਤੁਹਾਡੀ ਜਾਣਕਾਰੀ ਪਹੁੰਚਾਵਾਂਗੇ ਕਿ ਕੀ ਕੁਛ ਕੀਤਾ ਗਿਆ। ਵੀ ਰਾਜਸਥਾਨ ਦੀ ਸੰਗਤ ਇਸ ਲਈ ਬਹੁਤ ਸੁਹਿਰਦ ਹੈ, ਉਹ ਇਸ ਲਈ ਕਾਰਵਾਈ ਕਰਨ ਲਈ ਪੂਰੀ ਤਿਆਰੀ ਕਰ ਰਹੀ ਹੈ। ਬੜੀ ਚੰਗੀ ਗੱਲ ਹੈ ਕਿ ਸਿੱਖਾਂ ਨੂੰ ਸੁਹਿਰਦ ਹੋਣਾ ਪੈਣਾ, ਸਿਰ ਜੋੜਨੇ ਪੈਣੇ ਨੇ ਤਾਂ ਗੱਲ ਬਣਨੀ, ਕਿਉਂਕਿ ਇਹ ਬਹੁਤ ਗਲਤ ਹੋ ਰਿਹਾ। ਕਿਉਂਕਿ ਸਾਡੇ ਬੱਚੇ ਜੇ ਸਿਵ ਅੱਜ ਜੇ ਸਿਵਲ ਸਰਵਿਸਾਂ ਤੋਂ ਹੋਰ ਅਫਸਰ ਬਣਨ ਤੋਂ ਰਹਿ ਜਾਣਗੇ ਤੇ ਉਹਨਾਂ ਦਾ ਕੀ ਹਾਲਤ ਹੋਊਗੀ ਆਉਣ ਵਾਲੇ ਸਮੇਂ 'ਚ। ਉਹਨਾਂ ਜਿਵੇਂ ਕਿ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚੋਂ ਕਾਇਦਾ ਚੁੱਕ ਲਿੱਤਾ ਗਿਆ ਸੀ ਨਾ, ਉਸੇ ਤਰ੍ਹਾਂ ਸਾਡੇ ਹੁਣ ਹੱਥਾਂ 'ਚੋਂ ਜਿਹੜੀਆਂ ਹੁਣ ਕਿਤੇ ਕੋਈ ਕਾਮਯਾਬੀ ਲੈਂਦੇ ਨੇ ਸਾਡੇ ਬੱਚੇ, ਉਹ ਵੀ ਖੋਹ ਲਿੱਤੀਆਂ ਜਾਣਗੀਆਂ, ਵਿਦੇਸ਼ਾਂ ਨੂੰ ਭੱਜਣ ਤੇ ਪੰਜਾਬ ਉਸ ਹਾਲਾਤ ਤੇ ਚਲਾ ਜਾਏ ਕਿ ਲੋਕੀ ਸਾਡੇ ਬੱਚੇ ਕੱਲ੍ਹ ਨੂੰ ਇਹ ਕੰਮ ਕਰਨਾ ਹੀ ਨਾ ਚਾਹਣ ਵੀ ਹਾਂ ਸਾਡੀ ਤੇ ਸਾਡੀ ਤੇ ਇੱਥੇ ਕੋਈ ਬੁੱਕਤ ਨਹੀਂ ਹੈਗੀ, ਸਾਡੀ ਕੋਈ ਇੱਜ਼ਤ ਨਹੀਂ ਹੈਗੀ, ਸਾਡਾ ਕੋਈ ਕਾਨੂੰਨ ਨਹੀਂ ਹੈਗਾ। ਤੇ ਇਸ ਲਈ ਸਾਡੀ ਜਿਹੜੀ ਸੰਸਥਾਵਾਂ ਨੂੰ ਅੱਗੇ ਆਉਣਾ ਪਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਜੀ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਗੱਲਬਾਤ ਹੋਈ ਆ ਤੇ ਵੱਡਾ ਐਕਸ਼ਨ ਲਿੱਤਾ ਜਾ ਰਿਹਾ ਉਨੱਤੀ ਤਰੀਕ ਨੂੰ, ਤੇ ਆਪਾਂ ਅੱਗੇ ਗੱਲਬਾਤ ਕਰਾਂਗੇ ਕਿ ਵੀ ਕੀ ਕੁਛ ਕੀਤਾ ਗਿਆ। ਪਰ ਬੜੇ ਦੁੱਖ ਦੀ ਗੱਲ ਹੈ ਜਿਹੜੇ ਇਹ ਮਾਮਲਾ ਕੋਈ ਪਿਛਲੇ ਸਾਲ ਬਈ ਬੜਾ ਬੜਾ ਦਿਲ ਨੂੰ ਦੁੱਖ ਲੱਗਾ ਸੀ, ਇਸ ਸਾਲ ਵੀ ਸਾਨੂੰ ਬੜਾ ਮਹਿਸੂਸ ਹੋਇਆ ਕਿ ਸਾਡੀ ਇੱਕ ਬੱਚੀ ਅੰਮ੍ਰਿਤਧਾਰੀ ਕਿਤੇ ਕੋਈ ਜੱਜ ਬਣਨ ਜਾ ਰਹੀ ਹੈ ਤੇ ਤੁਸੀਂ ਉਹਨੂੰ ਇਸ ਤਰ੍ਹਾਂ ਉਹਨਾਂ ਨਾਲ ਇੱਕ ਤਾਂ ਉਹਨੂੰ ਜਲੀਲ ਕੀਤਾ ਗਿਆ। ਮੰਨ ਲਓ ਉਹ ਬੱਚੀ ਨੂੰ ਜਲੀਲ ਕੀਤਾ ਗਿਆ, ਕੱਲ੍ਹ ਨੂੰ ਕੋਈ ਐਕਸ਼ਨ ਲੈ ਲੇ ਆਪਣੇ ਆਪ ਤੇ, ਆਪਣੀ ਆਪਣਾ ਅੰਦਰੋਂ ਮਤਲਬ ਹੌਸਲਾ ਟੁੱਟ ਜਾਏ ਤੇ ਉਹ ਬੱਚੀ ਸੁਸਾਈਡ ਕਰ ਲੇ। ਮੰਨ ਲਓ ਇੱਕ ਬਹੁਤ ਇੱਕ ਸੋਚਣ ਵਾਲੀ ਗੱਲ ਹੈ। ਚਲੋ ਗੁਰਸਿੱਖ ਬੱਚੇ ਨੇ ਜਿਹੜੇ ਉਹ ਹਿੰਮਤ ਰੱਖਦੇ ਆ, ਉਹਨਾਂ ਦੇ ਮਾਂ-ਬਾਪ ਵੀ ਹਿੰਮਤੀ ਹੁੰਦੇ ਆ, ਪਰ ਫਿਰ ਵੀ ਕਿਸੇ ਨਾਲ ਇਦਾਂ ਜਾਤੀ ਕਰਨਾ ਕਿਸ ਤਰ੍ਹਾਂ ਧਰਮ ਤੌਰ ਤੇ, ਧਾਰਮਿਕ ਤੌਰ ਤੇ ਜਾਤੀ ਬਹੁਤ ਕੀਤੀ ਜਾ ਰਹੀ ਹੈ। ਜ਼ਹਿਰੀਲਾ ਵਿਸ਼ੈਲਾ ਇੱਕ ਹੈ ਜਿਹੜਾ ਜ਼ਹਿਰ ਲੋਕਾਂ ਦੇ ਵਿੱਚ ਫੈਲਾਇਆ ਜਾ ਰਿਹਾ, ਬਹੁਤ ਗਲਤ ਹੈ। ਇੱਕੋ ਇੱਕ ਬੱਚੀ ਉੱਥੇ ਗਈ, ਉਹਨੂੰ ਰੋਕ ਲਿੱਤਾ ਗਿਆ। ਤੇ ਮੈਨੂੰ ਲੱਗਦਾ ਕਿ ਅਗਲੀ ਵਾਰ ਤੋਂ ਇੱਕ ਗੱਲ ਹੋਰ ਕੀਤੀ ਜਾਵੇ, ਜਿਹੜਾ ਵੀ ਬੱਚਾ ਅੰਮ੍ਰਿਤਧਾਰੀ, ਮੈਂ ਸਾਰੀ ਸੰਸਥਾਵਾਂ ਸਿੱਖ ਸੰਸਥਾਵਾਂ ਨੂੰ ਹੁਣ ਬੇਨਤੀ ਕਰਨਾ ਚਾਹਾਂਗਾ, ਜਿਹੜਾ ਬੱਚਾ ਵੀ ਸਿਵਲ ਸਰਵਿਸਿਜ਼ ਵਾਸਤੇ ਕਿਸੇ ਵੀ ਸਟੇਟ ਦੇ ਵਿੱਚ ਜਾਂਦਾ ਹੈ ਤੇ ਉਹਦੇ ਨਾਲ ਦਿੱਲੀ ਕਮੇਟੀ ਵੱਲੋਂ ਇੱਕ ਮੈਂਬਰ, ਉਹਦੇ ਨਾਲ ਹਰਿਆਣਾ ਕਮੇਟੀ ਵੱਲੋਂ ਇੱਕ ਮੈਂਬਰ, ਉਹਦੇ ਨਾਲ ਐਸਜੀਪੀਸੀ ਵੱਲੋਂ ਇੱਕ ਮੈਂਬਰ ਨਾਲ ਜਾਵੇ ਤੇ ਉਹਨੂੰ ਉਸ ਤਰ੍ਹਾਂ ਉੱਥੇ ਭੇਜਿਆ ਜਾਵੇ। ਕਿਉਂਕਿ ਦੇਖੋ ਤੁਹਾਡੀ ਗੱਲ ਫਿਰ ਉੱਥੇ ਆ ਜਾਣੀ, ਕਿਉਂਕਿ ਉਹ ਇਕੱਲੇ ਬੱਚਾ ਜਾਂਦਾ, ਉਹਨੂੰ ਰੋਕ ਲਿੱਤਾ ਜਾਂਦਾ, ਉਹਦੀ ਗੱਲ ਖਤਮ ਕਰ ਦਿੱਤੀ ਜਾਂਦੀ ਹੈ। ਕਿਉਂਕਿ ਇਹ ਤਾਂ ਬੜੇ ਸਾਲਾਂ ਤੋਂ ਹੁੰਦਾ ਆ ਰਿਹਾ ਹੈ। ਇਹ ਤੇ ਤੁਸੀਂ ਹੁਣ ਐਕਸ਼ਨ ਲੈਂਦੇ ਹੋ, ਬਸ ਦੋ ਚਾਰ ਦਿਨ ਜਿਹੜੀ ਸੰਗਤ ਉੱਥੇ ਕਰੂਗੀ ਉੱਥੇ ਉਹਨੂੰ ਬਸ ਉਹ ਕਹਿਣਗੇ ਠੀਕ ਹੈ ਠੀਕ ਹੈ ਜੀ। ਪਰ ਨਹੀਂ, ਇਹ ਗੱਲ ਇੱਦਾਂ ਨਹੀਂ ਬਣਨੀ, ਤੁਹਾਨੂੰ ਸੁਹਿਰਦ ਹੋਣਾ ਪੈਣਾ ਉੱਥੇ ਜਾ ਕੇ। ਜਿਵੇਂ ਅੱਜ ਇੱਕ ਵੀਰ ਨੇ ਕੰਮ ਕੀਤਾ, ਹਰਿਆਣਾ ਕਮੇਟੀ ਦੇ ਸਾਬਕਾ ਮੈਂਬਰ ਨੇ, ਹਾਂ, ਸੁਖਸਾਗਰ ਸਿੰਘ ਜੀ ਨੇ ਕੀਤਾ, ਬਹੁਤ ਵਧੀਆ ਕੰਮ ਕੀਤਾ ਵੀ ਕਹਿੰਦਾ ਮੈਂ ਧਰਨਾ ਲਾਊਂਗਾ। ਤੇ ਇਹ ਇੱਦਾਂ ਹੀ ਕਰਨਾ ਪੈਣਾ ਵੀ ਸਾਨੂੰ ਆਪਣੇ ਬੱਚਿਆਂ ਨੂੰ ਸਿਕਿਉਰ ਕਰਨਾ ਪੈਣਾ ਔਰ ਬੱਚਿਆਂ ਨੂੰ ਹਿੰਮਤ ਦੇਣੀ ਪੈਣੀ ਹੈ, ਕਿਉਂਕਿ ਬੱਚਾ ਉੱਥੇ ਇਕੱਲਾ ਜੋ ਫਸ ਜਾਂਦਾ ਨਾ, ਉਹਦੇ ਹਾਲਾਤ ਵਿਚਾਰੇ ਦੇ ਬਹੁਤ ਨਾਜ਼ੁਕ ਹੁੰਦੇ ਆ। ਉਹ ਕੀ ਕਵੇ, ਕਿਹਨੂੰ ਕਵੇ, ਹਨਾ, ਕਿੱਥੇ ਜਾਵੇ। ਜੇ ਉਹਦੇ ਨਾਲ ਉਹਦਾ ਮਾਂ ਬਾਪ ਜਾਂ ਕੋਈ ਪੇਰੈਂਟਸ ਇੱਕ ਸਿੰਗਲ ਪਰਸਨ ਗਿਆ ਵੀ ਹੁੰਦਾ, ਉਹ ਵੀ ਡਰ ਜਾਂਦਾ ਵੀ ਕੀ ਕਰੇ। ਪ੍ਰਸ਼ਾਸਨ ਹੈ, ਸਿਸਟਮ ਹੈ, ਉਹਨਾਂ ਕੋਲ ਪਾਵਰ ਹੈ। ਤੇ ਬੜੀ ਦੁੱਖ ਦੀ ਗੱਲ ਹੈ। ਇਸ ਖਬਰ ਨੂੰ ਲੋਕਾਂ ਤੱਕ ਪਹੁੰਚਾਓ ਔਰ ਜਾਣਕਾਰੀ ਨੂੰ ਪਹੁੰਚਾਓ ਤੇ ਜੁੜੇ ਰਹੋ ਸਾਡੇ ਇੱਕ ਸੁਨੇਹਾ ਚੈਨਲ ਨਾਲ। ਤੁਹਾਡੇ ਨਾਲ ਇਹੋ ਜਿਹੇ ਸਿੱਖ ਦੀਆਂ ਪੰਥ ਦੀਆਂ ਖਬਰਾਂ ਲੈ ਕੇ ਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।